ਹੁਣ ਕੀ ਕਰਨਗੇ ਅੱਗੇ? ਇੱਕ ਦੇਸ਼ ਇੱਕ ਧਾਰਮਿਕ ਕਾਨੂੰਨ, ਅੰਗਰੇਜ਼ੀ 'ਚ ਉਹਦਾ ਨਾਮ ਹੈਗਾ ਯੂਨੀਫਾਰਮ ਸਿਵਲ ਕੋਡ। ਆਲਰੇਡੀ ਇਹਨਾਂ ਨੇ ਉੱਥੇ ਉੱਤਰਾਖੰਡ 'ਚ ਲਾਗੂ ਕਰ ਵੀ ਦਿੱਤਾ ਵਾ। ਹੁਣ ਇਹ ਘੱਟ ਗਿਣਤੀਆਂ ਕਿੱਧਰ ਜਾਣਗੀਆਂ? ਮਤਲਬ ਅਸੀਂ ਆਪਣਾ ਆਨੰਦ ਕਾਰਜ ਕਰ ਤਾਂ ਸਕੋਗੇ ਤੁਸੀਂ ਗੁਰਦੁਆਰਾ ਸਾਹਿਬ 'ਚ, ਪਰ ਮਾਨਤਾ ਉਹਦੀ ਹਿੰਦੂ ਮੈਰਿਜ ਐਕਟ 'ਚ ਰਹੇਗੀ। ਆਪਣੇ ਨਾਲੋਂ ਵੀ ਜ਼ਿਆਦਾ ਮੁਸਲਮਾਨਾਂ ਦਾ ਨੁਕਸਾਨ ਹੈ। ਉਹਨਾਂ ਦਾ ਇੱਕ ਕਾਨੂੰਨ ਬਣਿਆ ਹੋਇਆ 1937 ਦਾ, ਉਹਨੂੰ ਕਹਿੰਦੇ ਨੇ ਸ਼ਰੀਆ ਕਾਨੂੰਨ। ਉਹ ਤੁਹਾਨੂੰ ਪਤਾ ਕਿ ਮੁਸਲਮਾਨਾਂ ਦੇ ਤਲਾਕ, ਉਹ ਤਿੰਨ ਵਿਆਹ ਕਰਾ ਸਕਦੇ ਆ। ਉਹਨਾਂ ਦਾ ਜਿਹੜਾ, ਸੌਰੀ, ਹਾਂ, ਉਹਨਾਂ ਦਾ ਨਿਕਾਹ, ਉਹਦੇ ਅਲੱਗ ਧਰਮ ਉਹਦਾ ਕਾਨੂੰਨ ਆ। ਉਹਨਾਂ ਦੀ ਜਾਇਦਾਦ ਕਿੱਦਾਂ ਵੰਡਣੀ ਆ, ਉਹ ਜਿਹੜੀਆਂ ਔਰਤਾਂ ਪਾਉਂਦੀਆਂ ਨੇ ਬੁਰਕਾ, ਉਹਨਾਂ ਦਾ ਇੱਕ ਅਲੱਗਾ ਕਾਨੂੰਨ ਹੈ 1937 ਦਾ, ਉਹ ਵੀ ਉਡਾ ਦੇਣਾ ਉਹਨਾਂ ਨੇ। ਤੇ ਆਪਣਾ ਤਾਂ ਆਨੰਦ ਮੈਰਿਜ ਐਕਟ ਹਲੇ ਬਣਿਆ ਹੀ ਨਹੀਂਗਾ। ਅਕਾਲੀ ਜਿੰਨਾ ਮਰਜ਼ੀ ਬਾਹਰ ਰੌਲਾ ਪਾਈ ਜਾਣ, ਪਾਰਲੀਮੈਂਟ ਵਿੱਚ ਜਾ ਕੇ ਸੁਖਬੀਰ ਬਾਦਲ ਤੇ ਹਰਸਿਮਰਤ ਨੂੰ ਪੁੱਛੋ ਕਿ ਤੁਸੀਂ ਆਨੰਦ ਮੈਰਿਜ ਐਕਟ ਕਿਉਂ ਨਹੀਂ ਬਣਾਇਆ। ਅਸਲ ਕਹਾਣੀ ਇਹ ਆ ਕਿ ਇਹਨਾਂ ਨੂੰ ਸੱਤਾ ਦਾ ਸ਼ੌਂਕ ਪੈ ਗਿਆ, ਗੱਡੀਆਂ, ਮੋਟਰਾਂ, ਕੋਠੀਆਂ, ਬੱਸਾਂ, ਹੋਟਲ। ਇਹ akali dal ਸਿੱਖਾਂ ਦੀ ਡਿਮਾਂਡ ਹੀ ਛੱਡ ਗਿਆ। ਤਾਂ ਹੀ ਉਹ akali dal ਵਰਗੀ ਪਾਰਟੀ ਏਡੀ ਵੱਡੀ ਅੱਜ ਤਿੰਨ ਸੀਟਾਂ ਤੇ ਆ ਗਈ ਅਸੈਂਬਲੀ 'ਚ। ਅਕਸਰ ਕੁਛ ਤਾਂ ਕਾਰਨ ਹੋਊਗਾ ਨਾ, ਲੋਕਾਂ ਨੇ ਦੇਖਿਆ। ਤਾਂ ਕਰਕੇ ਮੈਂ ਕਹਿੰਦਾ ਕਿ ਅੱਜ ਉਹਨਾਂ ਦਾ ਜਿਹੜਾ ਏਜੰਡਾ ਉਹ ਸਿੱਖ ਤੇ ਕਿਸਾਨਾਂ ਦਾ ਘੱਟ ਆ ਤੇ ਸੱਤਾ ਲੈਣ ਦਾ ਏਜੰਡਾ ਤਾਂ ਜ਼ਿਆਦਾ। ਜਿਹੜੀਆਂ ਗੱਲਾਂ ਉਹ ਨਹੀਂ ਚੱਕ ਰਹੇ, ਉਹ ਸਾਰੀਆਂ ਗੱਲਾਂ ਮੈਂ ਚੱਕ ਰਿਹਾ ਵਾਂ। ਤੁਹਾਨੂੰ ਰਾਹੁਲ ਇੰਦਰ ਹੋਣਾਂ ਨੇ ਹੁਣੇ ਕਾਫੀ ਡਿਟੇਲ ਚ ਦੱਸਿਆ, ਸਿੱਧੂ ਸਾਹਿਬ ਨੇ, ਜਿੱਥੋਂ ਆਪਾਂ ਗੁਜ਼ਰ ਰਹੇ ਹਾਂ। ਅੱਜ ਮੈਨੂੰ ਪੁੱਛਣਾ ਸੀਗਾ, ਕਹਿੰਦੇ ਸਭ ਤੋਂ ਜ਼ਿਆਦਾ ਸਾਡੇ ਹਰ ਪਿੰਡ ਵਿੱਚ ਜਾ ਕੇ ਇਹ ਪੁੱਛਿਆ ਕਿ ਤੁਹਾਡੇ ਬੱਚਿਆਂ ਨੂੰ ਕਿੰਨਿਆਂ ਨੂੰ ਸਰਕਾਰ ਨੇ, bhagwant mann ਦੀ ਸਰਕਾਰ ਨੇ ਨੌਕਰੀ ਦਿੱਤੀ। ਉਹ ਪਿੰਡਾਂ ਵਾਲੇ ਕਹਿੰਦੇ ਸਾਡੇ ਤਾਂ ਇੱਥੇ ਨੌਕਰੀ ਕੋਈ ਨਹੀਂ ਮਿਲੀ। ਤੇ ਜਦੋਂ ਸਾਰੀ ਗੱਲ ਦਾ ਆਪਾਂ ਘੋਖ ਕੀਤੀ, ਆ ਜਿਹੜਾ 40,000 ਨੌਕਰੀ ਕਹਿੰਦਾ, ਉਹ ਨੌਕਰੀ ਤਾਂ ਚਲੀ ਗਈ ਸਾਰੀ ਹਰਿਆਣੇ ਤੇ ਰਾਜਸਥਾਨ ਤੇ ਦਿੱਲੀ ਦੇ ਬੰਦੇ ਲੈ ਗਏ ਨੇ। ਕਾਰਨ ਕਿ ਇੱਥੇ ਕਾਨੂੰਨ ਹੀ ਹੈ ਨਹੀਂਗਾ ਕਿ ਪੰਜਾਬੀ ਬਸ਼ਰ ਨੂੰ ਇਕੱਲੇ ਨੂੰ ਨੌਕਰੀ ਦੇਣੀ। ਐਦਾਂ ਹਿਮਾਚਲ ਪ੍ਰਦੇਸ਼ ਵਿੱਚ ਕਾਨੂੰਨ ਆ।
ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। ਉਹ ਕੀ ਕਹਿੰਦਾ ਵਾ ਕਿ ਕੋਈ ਵੀ ਗੈਰ ਹਿਮਾਚਲੀ, ਆ ਸੁਣਨ ਵਾਲੀ ਗੱਲ ਆ ਧਿਆਨ ਨਾਲ, ਕੋਈ ਵੀ ਗੈਰ ਹਿਮਾਚਲੀ ਹਿਮਾਚਲ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੀਆਂ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਇਹ ਕਾਨੂੰਨ ਮੈਂ ਪੜ੍ਹ ਕੇ ਇਹਦੇ ਸਾਹਮਣੇ ਮਿਲ ਕੇ 2023 ਜਨਵਰੀ, ਲਗਭਗ 1.5 ਸਾਲ ਪਹਿਲਾਂ ਉਹਦੇ ਦਫ਼ਤਰ ਵਿੱਚ ਜਾ ਕੇ ਦੇ ਕੇ ਆਇਆ ਵਾਂ। ਉਹ ਮੈਂ ਕਿਹਾ, punjab ਬਚਾ ਲਓ ਏ ਤੁਸੀਂ, ਜੇ ਇਹ ਕਾਨੂੰਨ ਨਹੀਂ ਲਾਗੂ ਕੀਤਾ। ਪਹਿਲੀ ਗੱਲ ਆ, ਸਾਡੀ ਆਬਾਦੀ ਵਿਦੇਸ਼ਾਂ ਨੂੰ ਜਾ ਰਹੀ ਆ। ਤੁਹਾਨੂੰ ਪਤਾ ਵੀਰੋ, 3 ਕਰੋੜ ਆਬਾਦੀ ਚੋਂ 75-70 ਲੱਖ ਬੰਦਾ punjab ਦਾ Canada, America, Dubai, England, France, Germany, Australia, New Zealand ਜਾ ਚੁੱਕਾ ਵਾ ਤੇ ਜਾਈ ਜਾਂਦਾ, ਕਿਉਂਕਿ ਨੌਕਰੀ ਨਹੀਂ ਮਿਲਦੀ ਬੱਚਿਆਂ ਨੂੰ, ਖੇਤੀ ਆਪਣੀ ਫੇਲ ਆ। ਇਸ ਕਰਕੇ ਮੈਂ ਕਿਹਾ ਉਹ ਸਪੀਕਰ ਨੂੰ, ਆ ਚੱਕ ਇੱਕ ਬਿੱਲ ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਨੇ ਬਣਾਇਆ 1972 ਚ। ਅੱਛਾ, ਗੁਜਰਾਤ ਨੇ ਬਣਾਇਆ ਪ੍ਰਧਾਨ ਮੰਤਰੀ ਸਟੇਟ 'ਚ, ਅੱਛਾ, ਉੱਤਰਾਖੰਡ ਨੇ ਬਣਾਇਆ, ਤੇ punjab 'ਚ ਬਣਾ ਦੇਵੇ। ਨਾਲੇ ਤਾਂ ਸਾਡੀ ਆਬਾਦੀ ਦਾ ਸੰਤੁਲਨ, ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਬਚਿਆ ਰਹੂਗਾ, ਸਾਡੀ ਨੌਕਰੀ ਕੋਈ ਲੈ ਹੀ ਨਹੀਂ ਸਕੂਗਾ, ਇੱਕ ਵੀ ਬੰਦਾ ਨਹੀਂ ਲੈ ਸਕੂਗਾ ਤੇ ਨਾ ਕੋਈ ਵੋਟਰ ਬਣ ਸਕੂਗਾ। ਹਾਂ, ਗੈਰ ਪੰਜਾਬੀ ਆਈ ਜਾਣ ਜਿੰਨੇ ਮਰਜ਼ੀ, ਇੱਥੇ ਕੰਮ ਕਰਨ, ਇੱਥੇ ਮਿਹਨਤ ਕਰਨ, ਉਹ ਪੈਸੇ ਕਮਾਉਣ, ਸਾਨੂੰ ਕੋਈ ਇਤਰਾਜ਼ ਨਹੀਂਗਾ। ਪਰ ਜੇ ਆਪਾਂ ਗੈਰ ਪੰਜਾਬੀਆਂ ਨੂੰ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਅਸੂਲ ਕਾਨੂੰਨ ਤੋਂ ਇੱਥੇ ਵਸਾਈ ਗਏ ਤੇ 15-20 ਸਾਲ ਠਹਿਰ ਜਾਓ, ਆ ਹੌਲੀ ਹੌਲੀ ਤੁਹਾਨੂੰ ਪੱਗ ਨਹੀਂ ਦਿਸਣੀ ਪਿੰਡਾਂ 'ਚ, ਪੰਜਾਬੀ ਨਹੀਂ ਦਿਸ। ਅੱਛਾ, ਇਹ ਕੰਮ akali dal ਦਾ ਸੀ, ਮੇਰਾ ਨਹੀਂਗਾ। ਕਾਂਗਰਸ ਤਾਂ ਰਾਸ਼ਟਰੀ ਪਾਰਟੀ ਆ, ਉਹ ਤਾਂ ਕਹਿੰਦੀ ਜਿੱਥੇ ਮਰਜ਼ੀ ਜਿਹੜਾ ਮਰਜ਼ੀ ਘੁੰਮੇ, ਪਰ akali dal ਇੱਕ ਘੱਟ ਗਿਣਤੀ ਸਟੇਟ ਵਿੱਚ, ਜਿੱਥੇ ਸਿੱਖ ਨੇ, ਪੰਜਾਬੀ ਨੇ, ਇੱਕੋ ਹੀ ਸਟੇਟ ਹੈ, ਪਰ ਬਚਾ ਹੀ ਨਹੀਂ ਸਕੇ। ਉਹਨਾਂ ਨੂੰ ਸੁੱਝੀ ਵੀ ਨਹੀਂ ਗਈ, ਨਾ ਗੱਲ ਕਰਦੇ ਨੇ। ਅੱਛਾ, ਤੁਸੀਂ ਪਤਾ ਨਹੀਂ ਸੁਣਿਆ ਕਿ ਨਹੀਂ ਸੁਣਿਆ, ਦੋ ਬੰਦਿਆਂ ਨੇ ਮੇਰੇ ਇਸ ਮੁੱਦੇ ਦੇ ਉੱਤੇ ਟਿੱਚਰਾਂ ਕੀਤੀਆਂ। ਪਹਿਲੀ ਟਿੱਚਰ bhagwant mann ਦੀ ਆਈ, ਇੱਥੇ ਖਹਿਰਾ ਖੜਾ ਕੋਈ, ਕੋਈ ਮਤਲਬ ਮੈਨੂੰ ਕੋਈ ਲੱਗਦਾ ਜਿਹੜਾ ਤਿੰਨ ਵਾਰੀ ਐਮਐਲਏ ਬਣਿਆ, ਵਿਰੋਧੀ ਧਿਰ ਦਾ ਲੀਡਰ, ਉਹ ਕਹਿੰਦਾ ਕੋਈ ਖਹਿਰਾ ਖੜਾ ਬੜਾ ਲੜਦਾ ਸਾਰਿਆਂ ਨਾਲ। ਮੈਂ ਲੜਦਾ ਵਾਂ, ਪਰ ਲੜਦਾ ਲੋਕਾਂ ਦੀ ਖਾਤਰ ਆ, ਸਰਕਾਰ ਨਾਲ। ਜੇਲ੍ਹਾਂ ਕੱਟਦਾ ਵਾਂ, ਪਰਚੇ ਝੱਲਦਾ ਵਾਂ, ਪਰ ਕੱਟਦਾ ਲੋਕਾਂ ਦੀ ਖਾਤਰ ਆ। ਭਗਵੰਤ, ਤੇਰੇ ਵਾਂਗੂ ਦਾਰੂ ਪੀ ਕੇ ਨਹੀਂ ਮੂਧਾ ਪਿਆ ਰਹਿੰਦਾ 24 ਘੰਟੇ। ਅੱਛਾ, ਅਗਲੀ ਗੱਲ ਸੁਣੋ, ਕਹਿੰਦਾ ਸਾਡੇ ਵੀ ਨਿਆਣੇ ਜਾਂਦੇ ਨੇ ਕੈਨੇਡਾ, ਅਮਰੀਕਾ, ਅਸੀਂ ਕਿੱਦਾਂ ਰੋਕ ਸਕਦੇ ਆ? ਮੈਂ ਕਿਹਾ ਕੈਨੇਡਾ ਅਮਰੀਕਾ ਬਿਨਾਂ ਸ਼ਰਤ ਤੋਂ ਚੱਲ ਜਾਂਦੇ ਆ? ਪਹਿਲਾਂ ਪਾਸਪੋਰਟ ਚਾਹੀਦਾ, ਫਿਰ ਵੀਜ਼ਾ ਚਾਹੀਦਾ, ਫਿਰ ਕੈਨੇਡਾ 'ਚ ਵਸਣ ਲਈ 3-4 ਸਾਲ ਪੀਆਰ ਲੈਣ ਲਈ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀ ਪੈਂਦੀਆਂ, ਫਿਰ ਰੁਪਈਆ 20-25 ਲੱਖ ਚਾਹੀਦਾ। ਇਹੀ ਤਾਂ ਮੈਂ ਕਹਿੰਦਾ, ਕਿ ਆਉਣ ਸਾਰੇ punjab ਚੋਂ ਗੈਰ ਪੰਜਾਬੀ ਬਾਹਰੋਂ ਆ ਜਾਓ, ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ, ਜਿਵੇਂ ਹਿਮਾਚਲ ਨੇ ਬਣਾਇਆ ਕਾਨੂੰਨ, ਜਿਵੇਂ ਗੁਜਰਾਤ ਨੇ ਬਣਾਇਆ ਤੇ ਜਿਵੇਂ ਬਣਾਇਆ ਉੱਤਰਾਖੰਡ ਨੇ। ਅੱਛਾ ਲੋਕੋ, ਇਹ ਦੱਸੋ, ਕੋਈ ਮਾੜੀ ਗੱਲ ਕਹਿਣਾ ਮੈਂ? ਇੱਕ ਵਾਰੀ ਹੱਥ ਖੜੇ ਕਰਕੇ ਦੱਸੋ ਕਿ ਤੁਹਾਨੂੰ ਇਹ ਮੇਰਾ ਨੁਕਤਾ ਪਸੰਦ ਹੈ। ਜਰਾ ਹੱਥ ਖੜੇ ਕਰਕੇ, ਇਹ ਨੁਕਤਾ ਪਸੰਦ ਹੈ। ਅੱਛਾ, ਅਗਲਾ ਕੌਣ ਬੋਲਿਆ ਮੇਰੇ ਖਿਲਾਫ? ਪ੍ਰਧਾਨ ਮੰਤਰੀ ਸਾਹਿਬ। ਆ ਖਹਿਰਾ ਇੱਕ ਨਾਚੀਜ਼ ਜਿਹਾ ਐਡਾ ਕੁ ਬੰਦਾ, punjab ਦਾ ਰਹਿਣ ਵਾਲਾ ਐਡਾ ਕੁ। ਮੋਦੀ ਸਾਹਿਬ ਬਿਹਾਰ ਚ ਗਏ, ਪਰਸੋਂ ਦੀ ਗੱਲ ਹੈ ਸ਼ਾਇਦ ਜਾਂ ਕੱਲ ਦੀ ਗੱਲ ਹੈ। ਬਿਹਾਰ ਦੀ ਰੈਲੀ ਵਿੱਚ ਜਾ ਕੇ ਪਤਾ ਕੀ ਕਹਿੰਦੇ? "ओ बिहारी लोगो, आपको punjab में कांग्रेस के लीडर ये कहते हैं कि इनका बहिष्कार करो।" ਬਹਿਸ਼ਕਾਰ ਮਤਲਬ ਬਾਇਕਾਟ, ਮਤਲਬ ਉਹਨਾਂ ਨਾਲ ਕੀ ਕਹਿੰਦੇ ਹੁੰਦੇ ਜੀ ਪੰਜਾਬੀ ਚ, ਉਹਨਾਂ ਨਾਲ ਜੋੜ ਕੋਈ ਨਾਤਾ ਨਹੀਂ ਰੱਖਣਾ। "आपका बहिष्कार करो और इनको कोई punjab में बसने की जगह मत दो।" ਅੱਛਾ, ਨਾ ਤਾਂ ਮੈਂ ਬਹਿਸ਼ਕਾਰ ਕਿਹਾ, ਨਾ ਮੈਂ ਸ਼ਬਦ ਬਿਹਾਰ ਵਰਤਿਆ, ਪਰ ਬਿਹਾਰੀਆਂ ਨੂੰ ਚਿੜਾਉਣ ਲਈ, ਉਹਨਾਂ ਨੂੰ ਉਕਸਾਉਣ ਲਈ ਕਿ punjab ਦੇ ਲੋਕੀ ਤੁਹਾਨੂੰ punjab 'ਚ ਨਹੀਂ ਆਉਣ ਦੇਣਾ ਚਾਹੁੰਦੇ, ਜਿਹੜੇ ਅਸੀਂ ਰੋਕਦੇ ਨਹੀਂਗੇ। ਅਸੀਂ ਕਹਿੰਦੇ ਕਾਨੂੰਨ ਬਣਾਓ, ਆਓ। ਅੱਛਾ, ਪ੍ਰਧਾਨ ਮੰਤਰੀ ਨੂੰ ਪੁੱਛੋ ਵੀ ਤੁਹਾਡੀ ਆਪਣੀ ਸਟੇਟ 'ਚ ਕਾਨੂੰਨ ਬਣਿਆ, ਦੱਸੋ ਕੀ ਕਰੀਏ? ਅੱਛਾ, ਅਗਲਾ ਗੱਲ ਸੁਣੋ, ਪ੍ਰਧਾਨ ਮੰਤਰੀ ਨੂੰ ਮੈਂ ਅੱਜ ਇੱਕ ਮੋੜਵਾਂ ਜਵਾਬ ਭੇਜਿਆ, ਸ਼ਾਇਦ ਚੱਲੂ ਕਿਤੇ, ਟੀਵੀ ਟੂਵੀ ਘੱਟ ਹੀ ਕਵਰ ਕਰਦੇ ਸਾਨੂੰ। ਮੈਂ ਕਿਹਾ, ਤੁਸੀਂ ਸਾਡੇ ਤੇ ਤਾਂ ਇਲਜ਼ਾਮ ਲਾ ਰਹੇ ਆ ਕਿ ਪੰਜਾਬੀ ਜੀ ਉਹਨਾਂ ਨੂੰ ਰੋਕ ਰਹੇ ਜੀ ਬਿਹਾਰੀਆਂ ਨੂੰ, ਹਾਲਾਂਕਿ ਰੋਕਦੇ ਨਹੀਂਗੇ, ਪਰ ਤੁਸੀਂ ਇਹ ਦੱਸੋ ਲੋਕੋ, ਸੁਣਿਓ, ਸੁਣਨ ਵਾਲੀ ਗੱਲ ਇਹ ਵੀ, ਜਦੋਂ ਦੇਸ਼ ਆਜ਼ਾਦ ਹੋਇਆ ਨਾ ਤੇ ਲਾਲ ਬਹਾਦਰ ਸ਼ਾਸਤਰੀ ਬਣੇ ਸਾਡੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ। ਉਹਨਾਂ ਨੇ ਇੱਕ ਨਾਰਾ ਵੀ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਬੜਾ ਮਸ਼ਹੂਰ ਹੋਇਆ ਸੀ। ਉਹਨੇ ਨਾ ਸਿੱਖਾਂ ਨੂੰ ਆਵਾਜ਼ ਲਾਈ, ਉਹ ਕਹਿੰਦਾ ਗੁਜਰਾਤ ਵਿੱਚ ਇੱਕ ਕੱਛ ਦਾ ਇਲਾਕਾ ਵਾ, ਜਿਹੜਾ ਜੰਗਲ ਆ, ਬਹੁਤ ਵੱਡਾ ਰਕਬਾ ਵਾ। ਉਹਨੇ punjab ਦੇ ਸਿੱਖਾਂ ਨੂੰ ਕਿਹਾ, ਓਏ ਆ ਜਾਓ, ਤੁਹਾਨੂੰ ਮੈਂ ਜ਼ਮੀਨਾਂ ਦਊਂਗਾ ਬਹੁਤ ਸਸਤੇ ਭਾਅ ਤੇ, ਉਹ ਸਾਡੀਆਂ ਜ਼ਮੀਨਾਂ ਆਬਾਦ ਕਰ ਦਿਓ। ਅੱਛਾ, ਸਿੱਖ ਉੱਠ ਕੇ punjab ਚੋਂ ਮੇਰਾ ਜੰਗਲ ਪੱਟੇ, ਉਹਨੂੰ ਆਬਾਦ ਕੀਤਾ। ਤੇ 4 ਸਾਲ ਪਹਿਲਾਂ ਆ ਜਿਹੜੀ ਬੀਜੇਪੀ ਕਹਿੰਦੀ ਹੈ ਕਿ ਬਿਹਾਰੀਓ punjab ਮੇਂ ਕਿਸਾਨ ਹੋ, punjab ਕੇ ਲੀਡਰ ਰੋਕਤੇ, ਸਾਡੇ ਕੱਛ ਦੇ ਸਿੱਖਾਂ ਦੀ ਜ਼ਮੀਨ ਦੇ ਪਟੇ ਦੀ ਮਾਲਕੀਅਤ ਕੈਂਸਲ ਕਰਤੀ ਸਰਕਾਰ ਨੇ। ਉਹ ਸਾਰੇ ਸਾਡੇ ਕੋਲ ਵੀ ਆਏ, ਅਸੀਂ ਬੜਾ ਰੌਲਾ ਪਾਇਆ। ਉਹ ਹਾਈ ਕੋਰਟ ਗਏ ਗੁਜਰਾਤ, ਅਹਿਮਦਾਬਾਦ। ਉਹ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ ਕਿ ਇਹਨਾਂ ਦੀ ਤੁਸੀਂ ਜ਼ਮੀਨ ਦੀ ਮਲਕੀਅਤ ਨਹੀਂ ਖੋਹ ਸਕਦੇ ਬੀਜੇਪੀ। ਤੇ ਬੀਜੇਪੀ ਸਰਕਾਰ ਨੇ ਉਹਨੂੰ ਚੁਣੌਤੀ ਸੁਪਰੀਮ ਕੋਰਟ ਦਿੱਤੀ ਹੋਈ, ਕੇਸ ਉੱਥੇ ਚੱਲ ਰਿਹਾ। ਉਹ ਮੋਦੀ ਸਾਹਿਬ ਸਾਡੀ ਜ਼ਮੀਨ ਖੋਹ ਸਕਦੇ ਨੇ?
ਗੁਜਰਾਤ ਵਿੱਚ ਸਿੱਖਾਂ ਦੀ ਜਿਨ੍ਹਾਂ ਨੇ ਆਬਾਦ ਕਰਕੇ ਤਿੰਨ ਚਾਰ ਪੀੜ੍ਹੀਆਂ ਲਾਤੀਆਂ, ਖੂਨ ਦਾ ਸਿੰਚਾਈ ਕੀਤੀ, ਤੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਤੁਸੀਂ ਬਿਹਾਰੀਆਂ ਨੂੰ ਪੰਜਾਬ 'ਚ ਕਿਉਂ ਨਹੀਂ ਜਾਣ ਦਿੰਦੇ? ਆਹ ਸਾਡੇ ਪੰਜਾਬ ਦੇਸ਼ ਦੀ ਰਾਜਨੀਤੀ ਆ। ਜਦੋਂ ਪੰਜਾਬ 'ਚੋਂ ਕੋਈ ਬੰਦਾ ਗੱਲ ਕਰੇ ਮਾੜੀ ਜਿਹੀ, ਨਾਲ ਹੀ ਕਹਿਣਗੇ ਆਤੰਕਵਾਦੀ, ਇਹ ਉਗਰਵਾਦੀ ਆ। ਸਾਡੇ ਕਿਸਾਨ ਗਏ ਸ਼ੰਭੂ ਬਾਰਡਰ ਦੇ ਉੱਤੇ, ਉਹਨਾਂ ਨੂੰ ਕਿੱਦਾਂ ਕੁੱਟਿਆ ਹਰਿਆਣਾ ਪੁਲਿਸ ਨੇ ਤੇ ਕੁਟਵਾਇਆ ਭਗਵੰਤ ਨੇ ਆ ਨਾਲ ਹੋ ਕੇ। ਪਹਿਲਾ ਅੰਦੋਲਨ ਕੀਤਾ, ਦਿੱਲੀ ਗਏ, ਜਦੋਂ ਦਿੱਲੀ ਬੈਠੇ, "ये लोग आतंकवादी हैं, ये उग्रवादी हैं, ये ਖਾਲਿਸਤਾਨੀ ਹੈ। ਇੱਥੇ ਤੇ ਪਹੁੰਚਦੇ ਆਪਾਂ ਗੱਲ ਮੰਗ ਤਾਂ ਲਈਏ ਸੀ ਮਾੜੀ ਜਿਹੀ। ਅੱਛਾ, ਉਧਰ ਦੇਸ਼ ਵਿੱਚ ਆਰਐਸਐਸ ਤੇ ਬੀਜੇਪੀ ਦੇ ਲੀਡਰ ਸ਼ਰੇਆਮ ਕਹੀ ਜਾਂਦੇ ਸੀ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਵਾ। ਆ ਜਿਹੜਾ ਤੁਹਾਨੂੰ ਧਰਮ ਦੱਸਿਆ ਕਾਨੂੰਨ, ਯੂਨੀਫਾਰਮ ਸਿਵਲ ਕੋਡ, ਇਹ ਹਿੰਦੂ ਰਾਸ਼ਟਰ ਦੇ ਰਾਹ ਦਾ ਇੱਕ ਪਹਿਲਾ ਕਦਮ ਆ। ਉਹ ਕਹੀ ਜਾਂਦੇ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਉਹ ਦੇਸ਼ ਵਿਰੋਧੀ ਨਹੀਂਗੇ। ਦੇਸ਼ ਅਕਸਰ ਸਭ ਦਾ, ਮੁਸਲਮਾਨਾਂ ਦਾ ਵੀ ਆ, ਸਾਡੇ ਹਿੰਦੂ ਵੀਰਾਂ ਦਾ ਵੀ ਆ, ਸਿੱਖਾਂ ਦਾ ਵਾ, ਆਦੀਵਾਸੀਆਂ ਦਾ ਵਾ, ਦਲਿਤਾਂ ਦਾ ਵਾ, ਇਕੱਲੇ ਇੱਕ ਵਰਗ ਦਾ ਤਾਂ ਨਹੀਂਗਾ। ਅਸੀਂ ਇਹਦੀ ਆਜ਼ਾਦੀ ਲਈ ਲੜੇ ਆ। ਸਾਡੇ ਪੁਰਖਿਆਂ ਨੇ ਇੱਥੇ ਫਾਂਸੀਆਂ ਦਿੱਤੀਆਂ ਨੇ। ਸ਼ਹੀਦ ਊਧਮ ਸਿੰਘ ਸੁਨਾਮ ਵਰਗੇ ਨੇ, ਭਗਤ ਸਿੰਘ ਨੇ, ਰਾਜਗੁਰੂ ਸੁਖਦੇਵ ਨੇ, ਕਰਨੈਲ ਸਿੰਘ ਈਸੜੂ ਨੇ। ਤੁਸੀਂ ਦੱਸੋ ਕਿਹੜੀ ਕੁਰਬਾਨੀ ਦਿੱਤੀ ਆ ਜਿਹੜਾ ਤੁਸੀਂ ਕਹਿੰਦੇ ਸਾਡਾ ਦੇਸ਼ ਆ? ਤੁਸੀਂ ਕਹਿ ਦਿਓ ਹਿੰਦੂ ਰਾਸ਼ਟਰ ਤਾਂ ਓਕੇ, ਅਸੀਂ ਐਮਐਸਪੀ ਦੇ ਕਾਨੂੰਨ ਮੰਗਣ ਲਈ ਦਿੱਲੀ ਆ ਜਾਈਏ ਤੇ ਸਾਡੇ ਕੁਟਾਪਾ, ਸਾਡਾ ਸ਼ੁਭਕਰਨ ਮਾਰਤਾ। ਆ ਪ੍ਰੀਤਪਾਲ ਤੁਹਾਡੇ ਲਾਗੇ ਮੈਂ ਗਿਆ, ਸਾਰੇ ਜਿਸਮ ਦੀਆਂ ਹੱਡੀਆਂ ਤੋੜਤੀਆਂ, ਜਬਾੜਾ ਤੋੜਤਾ। ਮੈਂ ਉਹਦੇ ਘਰ ਜਦੋਂ ਗਿਆ, ਉਹ ਏਦਾਂ ਪਿਆ ਹੋਇਆ ਮੰਜੇ ਤੇ, ਕਹਿੰਦਾ 4 ਮਹੀਨੇ ਤੋਂ ਖਹਿਰਾ ਸਾਹਿਬ ਮੈਂ ਪਾਸਾ ਨਹੀਂ ਲੈ ਸਕਦਾ, ਇੱਕ ਰਾਤ ਨਹੀਂ ਕੱਟ ਹੁੰਦੀ 50 ਪਾਸਿਆਂ ਤੋਂ ਬਗੈਰ। ਸਾਡੇ ਮੁੰਡੇ ਕੁੱਟ ਕੇ ਤੇ ਸਾਨੂੰ ਹੀ ਕਹਿੰਦੇ ਉਗਰਵਾਦੀ। ਇਸ ਕਰਕੇ akali dal ਫੇਲ ਹੋਇਆ। ਇਹ ਕੰਮ ਉਹਨਾਂ ਦਾ ਸੀਗਾ ਜਿਹੜਾ ਮੈਂ ਕਹਿ ਰਿਹਾ ਤੁਹਾਨੂੰ, ਇਹ ਕੰਮ ਉਹਨਾਂ ਦਾ ਸੀਗਾ, ਕਿਉਂਕਿ ਖੇਤਰੀ ਪਾਰਟੀ ਸੀ, ਸਿੱਖਾਂ ਦੀ ਹੋਂਦ, ਕਿਸਾਨਾਂ ਦੀ ਹੋਂਦ, ਪੱਗ ਦੀ ਹੋਂਦ, ਪੰਜਾਬੀ ਦੀ ਹੋਂਦ ਉਹਨਾਂ ਨੇ ਵਿੱਚੋਂ। ਆਹ ਕਹਾਣੀ ਆ ਮੇਰੇ ਵੀਰੋ। ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਇਹ ਕਹਿਣਾ ਆ, ਵੋਟ ਜ਼ਾਇਆ ਨਾ ਕਰਿਓ। ਮਾਨ ਸਾਹਿਬ ਦੀ ਗੱਲ ਸੁਣੋ, ਮੇਰੇ ਸਤਿਕਾਰਯੋਗ ਨੇ ਬਜ਼ੁਰਗ। ਪਹਿਲੀ ਗੱਲ ਤਾਂ ਹੁਣ 80 ਸਾਲ ਉਮਰ ਹੋ ਗਈ ਉਹਨਾਂ ਦੀ। ਅਕਸਰ ਰਿਟਾਇਰਮੈਂਟ ਦੀ ਕੋਈ ਏਜ ਹੁੰਦੀ ਆ, ਫਿਰ ਐਵੇਂ 58 ਸਾਲ ਕਿਉਂ ਰੱਖੀ ਆ ਸਰਕਾਰੀ ਮੁਲਾਜ਼ਮਾਂ ਜੋ? ਉਹਨਾਂ ਨੂੰ ਵੀ 95 ਤੇ ਹੀ ਲੈ ਜਾਓ। ਜੱਜ ਵੀ ਸੁਪਰੀਮ ਕੋਰਟ ਦਾ 65 ਸਾਲ ਤੇ ਤੋਰ ਦਿੰਦੇ ਘਰ, ਜਿਹਨੇ ਕੁਝ ਨਹੀਂ ਕਰਨਾ, ਕਲਮ ਨਾਲ ਕੰਮ ਕਰਨਾ। ਤੇ ਮਾਨ ਸਾਹਿਬ, ਹੁਣ ਕਿਸੇ ਨੌਜਵਾਨ ਨੂੰ ਵੀ ਅੱਗੇ ਆ ਲੈਣ ਦਿਓ। ਤੁਸੀਂ ਬਥੇਰਾ ਕਰ ਲਿਆ, ਤੁਸੀਂ ਬਥੇਰੇ ਬਣ ਲਏ ਐਮਪੀ। ਅੱਛਾ, ਮੈਂ ਕਦੀ ਕਹੀ ਨਹੀਂ ਗੱਲ ਉਹਨਾਂ ਦੇ ਖਿਲਾਫ, ਕਿਉਂਕਿ ਮੈਂ ਉਹਨਾਂ ਨੂੰ ਥੋੜਾ ਉਮਰ ਦਾ ਲਿਹਾਜ਼ ਕਰਦਾ। ਪਰ ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਮਾਨ ਸਾਹਿਬ ਨੂੰ ਇੱਕ ਸਵਾਲ ਪੁੱਛੋ ਕਿ ਜਦੋਂ ਰਾਸ਼ਟਰਪਤੀ ਦੀ ਚੋਣ ਹੋਈ, ਉਹਨਾਂ ਨੇ ਬੀਜੇਪੀ ਨੂੰ ਵੋਟ ਕਿਉਂ ਪਾਈ ਹੈ? ਅਗਰ ਇਹ ਸੱਚ ਹੈ ਤਾਂ ਬੀਜੇਪੀ ਦਾ ਸਭ ਤੋਂ ਵੱਡੀ ਦੁਸ਼ਮਣ ਹੋਣਾ ਇਸ ਵੇਲੇ। ਤੁਸੀਂ ਕਾਂਗਰਸ ਕਾਂਗਰਸ ਕਰਦੇ ਹੋ, ਕਾਂਗਰਸ ਦੀ ਤਾਂ ਹੁਣ ਗੱਲ ਪੁਰਾਣੀ ਹੋ ਗਈ, ਉਹਦਾ ਤਾਂ ਰਾਜ ਹੀ ਹੈ ਨਹੀਂਗਾ। ਬੀਜੇਪੀ ਤਾਂ ਹੁਣ ਤਾਜ਼ਾ ਕੁੱਟ ਰਹੀ ਕਿਸਾਨਾਂ ਨੂੰ।
ਤਾਜ਼ਾ ਸਾਡੇ ਘੱਟ ਗਿਣਤੀਆਂ ਦੇ ਖਿਲਾਫ ਕਾਨੂੰਨ ਬਣਾ ਰਹੀ ਹੈ ਤੇ ਤੁਸੀਂ ਬੀਜੇਪੀ ਨੂੰ ਵੋਟ ਪਾਤੀ। ਅਗਰ ਇਹ ਗੱਲ ਸੱਚ ਹੈ ਤੇ ਮਾਨ ਸਾਹਿਬ ਨੂੰ ਆਣ ਕੇ ਲੋਕਾਂ ਦੀ ਕਚਹਿਰੀ ਵਿੱਚ ਦੱਸਣਾ ਚਾਹੀਦਾ ਕਿ ਜੇ ਉਹ ਜਿੱਤ ਜਾਣ, ਫਰਜ਼ ਕਰੋ, ਉਹ ਵੋਟ ਬੀਜੇਪੀ ਨੂੰ ਪਾਉਣਗੇ। ਇਹ ਗੱਲ ਉਹਨਾਂ ਨੂੰ ਕਲੈਰੀਫਾਈ ਕਰਨੀ ਚਾਹੀਦੀ ਹੈ। ਉਹਨਾਂ ਵਾਸਤੇ ਮੇਰਾ ਇੱਕ ਸਵਾਲ ਹੈ। ਔਰ ਦੂਸਰਾ ਕਿ ਅੱਜ ਮੈਂ ਪਿੰਡਾਂ 'ਚ ਆਇਆ, ਨੌਕਰੀਆਂ ਦੀ ਗੱਲ ਇੱਕ ਮਿੰਟ ਘੁੰਮ ਕੇ ਆ ਗਈ। ਸਾਡੇ ਬੱਚਿਆਂ ਨੂੰ ਨੌਕਰੀ ਇਸ ਕਰਕੇ ਨਹੀਂ ਮਿਲਦੀ। ਹੁਣ ਇਹਦਾ ਹੱਲ ਕੀ ਆ? ਸਰਕਾਰੀ ਨੌਕਰੀ, ਮੇਰੇ ਵੀਰੋ, ਭੈਣੋ, ਬਜ਼ੁਰਗੋ, ਦੇ ਹੀ ਨਹੀਂ ਸਕਦਾ ਕੋਈ। ਇਹ ਝੂਠਾ ਵਾ ਇਹ ਬੰਦਾ। ਇਹ ਜਿਹੜੇ ਪਹਿਲਾਂ ਕੱਚੇ ਕੁੱਚੇ ਲੱਗੇ ਆ ਨਾ, ਉਹਨਾਂ ਦੀ ਨਫਰੀ, ਉਹਨਾਂ ਨੂੰ ਪੱਕੇ ਕਰਕੇ ਥੋੜਾ ਥੋੜਾ ਇਹ ਉਹਨਾਂ ਦਾ ਨੰਬਰ ਬਣਾਈ ਜਾਂਦਾ। 3 ਕਰੋੜ ਆਬਾਦੀ ਹੈ, 20 ਲੱਖ ਬੱਚਾ ਅੱਜ ਬੇਰੋਜ਼ਗਾਰ ਹੈ। ਅਕਸਰ ਪੀੜ੍ਹੀ ਬਣ ਗਈ ਨਾ ਇੱਕ, 3 ਕਰੋੜ ਦੇ ਬੱਚੇ 20 ਲੱਖ ਬਣ ਗਏ। ਇਹ ਕਹਿੰਦਾ 40,000 ਦੇਤੀ, ਬਾਕੀ 19 ਲੱਖ 60,000 ਕਿੱਥੇ ਜਾਊਗਾ? ਸਾਰਿਆਂ ਨੂੰ ਸਰਕਾਰੀ ਨੌਕਰੀ ਮਿਲ ਹੀ ਨਹੀਂ ਸਕਦੀ। ਇਹਦਾ ਇੱਕੋ ਹੀ ਹੱਲ ਹੈ, ਵੱਡਾ ਕਾਰਖਾਨਾ ਕੋਈ ਜਿਹੜਾ ਵਾਤਾਵਰਨ ਵੀ ਖਰਾਬ ਨਾ ਕਰੇ, ਸੁਆਹ ਨਾ ਸੁੱਟੇ ਉੱਤੇ, ਥੱਲੇ ਪਾਣੀ ਨਾ ਸੁੱਟੇ ਜ਼ਹਿਰ। ਸੰਗਰੂਰ ਦੇ ਵਿੱਚ ਜਿਹਦੇ ਚ ਕਾਰਖਾਨਾ ਲੱਗ ਜੇ, ਕੋਈ 25, 30, 40 ਹਜ਼ਾਰ ਬੱਚਿਆਂ ਨੂੰ ਨੌਕਰੀ ਮਿਲ ਜੇ। ਇਹੀ ਹੱਲ ਹੈ, 40,000, 50,000। ਰਾਹੁਲ ਇੰਦਰ ਉਹਨਾਂ ਨੇ ਦੱਸਿਆ ਮੈਨੂੰ, ਕਿੱਥੇ ਨੇ, ਕੋਸ਼ਿਸ਼ ਕੀਤੀ ਸੀ ਮੈਡਮ ਭੱਠਲ ਨੇ ਕਿ ਰੇਲ ਕੋਚ ਫੈਕਟਰੀ ਆ ਜਾਏ ਇੱਥੇ, ਆਰਸੀਐਫ। ਇੱਥੇ ਕਹਿੰਦੇ ਅਕਾਲੀਆਂ ਦੀ ਸਰਕਾਰ ਨੇ ਐਨਓਸੀ ਨਹੀਂ ਦਿੱਤੀ। ਰੇਲ ਕੋਚ ਫੈਕਟਰੀ ਬਣ ਗਈ ਸੁਲਤਾਨਪੁਰ ਲੋਧੀ ਕਪੂਰਥਲਾ ਦੇ ਸੜਕ ਦੇ ਉੱਤੇ, ਜਾ ਕੇ ਦੇਖ ਕੇ ਆਇਓ, 5-6 ਲੱਖ ਦਾ ਸ਼ਹਿਰ ਬਣ ਗਿਆ ਫੁੱਲ ਵੱਡਾ। ਔਰ ਉੱਥੇ ਮੇਰਾ ਖਿਆਲ ਆ ਜ਼ਿਆਦਾ ਨਹੀਂ ਤਾਂ ਚਲੋ ਯਾਰ 2-4 ਲੱਖ ਟੱਬਰ ਖਾਂਦਾ ਰੋਟੀ ਉੱਥੋਂ, ਖਾਂਦਾ ਵੀ ਬਾਇੱਜ਼ਤ ਆ, 50-60 ਹਜ਼ਾਰ ਰੁਪਇਆ ਆਮਦਨ, ਲੱਖ ਰੁਪਇਆ ਬੱਚੇ ਪੜ੍ਹੇ ਲਿਖੇ ਆਮਦਨ, ਸਰਕਾਰੀ ਵੀ ਜੌਬਸ ਮਿਲ ਗਈਆਂ ਜਿਹੜਾ ਸੈਂਟਰਲ ਗਵਰਨਮੈਂਟ ਦੀਆਂ ਸੀਗੀਆਂ। ਇਦਾਂ ਦਾ ਹੱਲ ਕੱਢਣਾ ਪੈਣਾ ਵਾ। ਤੇ ਸਰਕਾਰੀ ਨੌਕਰੀਆਂ ਤੁਹਾਡਾ ਢਿੱਡ ਨਹੀਂ ਭਰ ਸਕਦਾ, ਬਹੁਤ ਜ਼ਿਆਦਾ ਆਬਾਦੀ। ਕੁੱਲ ਸਰਕਾਰੀ ਨੌਕਰੀਆਂ ਕਿੰਨੀਆਂ? 4 ਲੱਖ, ਸਾਰੀਆਂ ਥੋੜ੍ਹਾ ਖਾਲੀ ਆ। ਬਹੁਤ ਜ਼ੋਰ ਲਾ ਕੇ ਕੋਈ 50,000 ਦੇ ਦੂਗਾ ਤੇ ਬਾਕੀ ਕਿੱਥੇ ਜਾਣਗੇ? ਤਾਂ ਹੀ ਉਹ ਬੱਚੇ ਵਿਦੇਸ਼ਾਂ 'ਚ ਜਾ ਰਹੇ ਨੇ। ਇਹ ਮੇਰਾ ਨਜ਼ਰੀਆ punjab ਦੇ ਪ੍ਰਤੀ। ਹੋਰ ਵੀ ਗੱਲਾਂ ਨੇ, ਲੇਕਿਨ ਕਿਉਂਕਿ ਮੈਂ 10 ਪਿੰਡਾਂ 'ਚ ਜਾਣਾ ਅੱਜ, ਇੱਥੋਂ ਸ਼ੁਰੂਆਤ ਕੀਤੀ ਹੈ, ਮੁਸ਼ਕਿਲ ਆ। ਭੈਣਾਂ, ਇਹਨਾਂ ਕੋਲ ਮੈਂ ਜਾਊਂਗਾ, ਇਹਨਾਂ ਦੀ ਨਰੇਗਾ ਦੀ ਸਮੱਸਿਆ। ਸਾਡੀ ਪਾਰਟੀ ਨੇ ਕਿਹਾ ਅਸੀਂ 400 ਰੁਪਈਆ ਕਰਾਂਗੇ ਦਿਹਾੜੀ ਤੇ 100 ਦੀ ਜਗ੍ਹਾ ਤੇ ਦਿਆਂਗੇ, 100 ਦੀ ਜਗ੍ਹਾ ਤੇ ਦਿਆਂਗੇ ਦਿਹਾੜੀਆਂ 100 ਦੀ ਜਗ੍ਹਾ ਦਿਆਂਗੇ 200। ਮੈਂ ਖਤਮ ਕਰ ਹੀ ਲਿਆ ਤਕਰੀਬਨ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਭੈਣਾਂ ਦਾ ਵੀ ਜਿਹੜਾ ਧਿਆਨ, ਪਾਰਟੀ ਸਾਡੀ ਗੱਠਜੋੜ ਦੀ ਸਰਕਾਰ ਬਣੂਗੀ ਤੇ ਤੁਹਾਡਾ ਵੀ ਧਿਆਨ ਸਾਰਾ ਰੱਖਾਂਗੇ। ਤੁਹਾਡੀਆਂ ਦਿਹਾੜੀਆਂ 300 ਤੋਂ 400 ਤੇ 100 ਦਿਹਾੜੀ ਤੋਂ ਜਗ੍ਹਾ 200 ਘੱਟੋ ਘੱਟ ਸਾਲ 'ਚ। ਤੇ ਨਾਲ ਤੁਹਾਡੇ ਛੱਤਾਂ ਦੇ ਪੈਸੇ ਬੰਦ ਪਏ ਨੇ ਬਾਲੇ ਵਾਲੀਆਂ ਦੀਆਂ, ਇੰਦਰਾ ਆਵਾਸ ਯੋਜਨਾ, ਉਹ ਕਿਸੇ ਨੇ ਪੁੱਛਿਆ ਹੀ ਨਹੀਂ ਆ 2 ਸਾਲ ਤੋਂ, ਕੋਈ ਛੱਤ ਪੱਕੀ ਨਹੀਂ ਕੀਤੀ, ਉਹਦੀ ਕੋਸ਼ਿਸ਼ ਕਰਾਂਗੇ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਜਿਹੜੇ ਬੱਚੇ ਐਸਸੀਆਂ ਦੇ ਨੇ, ਜਿਹੜੇ ਬੱਚਿਆਂ ਨੇ ਕਾਲਜ ਵਿੱਚ ਪੜ੍ਹਨਾ, ਉਹਨਾਂ ਦੇ ਵਜ਼ੀਫੇ ਬੰਦ ਪਏ ਨੇ 2 ਸਾਲ ਦੇ, ਉਹਦੀ ਕੋਸ਼ਿਸ਼ ਕਰਾਂਗੇ। ਪੰਜ ਪੰਜ ਮਰਲੇ ਦੇ ਪਲਾਟ, ਇਹਨਾਂ ਗਰੀਬਾਂ ਦੇ ਘਰਾਂ ਵਿੱਚ ਜਗ੍ਹਾ ਥੁੜ ਗਈ ਆ, ਇੱਕ ਟੱਬਰ ਤੋਂ ਤਿੰਨ, ਤਿੰਨ ਤੋਂ 6, ਜਗ੍ਹਾ ਉਨੀ ਆ, ਇਹਨਾਂ ਦੀ ਜਗ੍ਹਾ ਵਾਸਤੇ ਕੋਸ਼ਿਸ਼ ਕਰਾਂਗੇ। ਹੁਣ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ, ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਚੋਣ ਨਿਸ਼ਾਨ ਹੱਥ ਹੈ ਮੇਰਾ। ਭੈਣੋ ਤੇ ਭਰਾਓ, ਲੜ ਤਾਂ ਮੈਂ ਕਾਂਗਰਸ ਤੋਂ ਰਿਹਾ ਵਾਂ, ਪਰ ਮੈਨੂੰ ਜਦੋਂ ਮੌਕਾ ਮਿਲੇਗਾ, ਲੜ ਤਾਂ ਮੈਂ ਕਾਂਗਰਸ ਤੋਂ ਰਿਹਾ ਵਾਂ, ਪਰ ਜਦੋਂ ਮੈਨੂੰ ਮੌਕਾ ਮਿਲੇਗਾ ਪਾਰਲੀਮੈਂਟ ਵਿੱਚ ਜਾਣ ਦਾ, ਕੰਮ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੀ ਦੁਨੀਆ ਜਹਾਨ ਦੇ ਲੋਕ ਸਭਾ ਵਿੱਚ ਚੱਕਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਨਗਰ ਲਈ, ਬੱਚਿਆਂ ਲਈ, ਨੌਜਵਾਨਾਂ ਲਈ, ਜੋ ਤੁਸੀਂ ਮੇਰਾ ਐਡਾ ਭਰਪੂਰ ਸਵਾਗਤ ਕੀਤਾ। ਇੱਥੇ ਨਾ ਕਾਮਰੇਡ ਬੋਲ ਕੇ ਗਏ ਸਤਵੰਤ ਸਿੰਘ ਜੀ, ਉਹ ਸਾਡੇ ਸੀਪੀਆਈ ਦੇ ਆਗੂ ਨੇ, ਬਹੁਤ ਅੱਛੇ। ਸੀਪੀਆਈ, ਸੀਪੀਐਮ, ਸੀਪੀਆਈ ਐਮਐਲ, ਇਹ ਸਾਰੀਆਂ ਪਾਰਟੀਆਂ ਮੇਰੀ ਮਦਦ ਕਰਦੀਆਂ। ਮੈਂ ਝਾੜੂ ਨੂੰ ਵੀ ਕਹੂੰਗਾ ਕਿ ਵੋਟਾਂ ਜਾਇਆ ਨਾ ਕਰੋ, ਤੁਹਾਡੇ ਬੰਦੇ ਨੇ ਨਹੀਂ ਜਿੱਤਣਾ, ਉਹ ਮੂਕ ਦਰਸ਼ਕ ਆ, ਉਹ ਬੰਧੂਆ ਮਜ਼ਦੂਰ ਆ, ਬੋਲ ਨਹੀਂ ਸਕਦਾ। ਮਾਨ ਸਾਹਿਬ ਵਾਲਿਆਂ ਨੂੰ ਕਹਿਣਾ, ਇੱਕ ਬੰਦਾ ਜਾ ਕੇ ਪਾਰਲੀਮੈਂਟ 'ਚ ਕੀ ਕਰ ਲੂ ਯਾਰ? ਉਹ ਜੇ ਬੀਜੇਪੀ ਨਾਲ ਲੜਨਾ ਵਾ ਤੇ ਇੰਡੀਆ ਗੱਠਜੋੜ ਜਿਹੜਾ ਸਰਕਾਰ ਬਣਾ ਸਕਦਾ, ਮੋਦੀ ਦੀਆਂ ਜੜ੍ਹਾਂ ਹਿਲਾ ਸਕਦਾ, ਉਹ ਇੱਧਰ ਵੋਟ ਪਾਓ। ਇੱਕ ਬੰਦਾ ਉੱਥੇ ਜਾ ਕੇ ਕੁਝ ਨਹੀਂ ਕਰ ਸਕੇਗਾ। ਠੀਕ ਹੈ, ਅਸੀਂ ਦੋ ਵਾਰ ਮਾਣ ਸਤਿਕਾਰ ਕਰਤਾ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਪਰ ਇੱਕ ਬੰਦਾ ਬਨਾਮ ਇੰਡੀਆ ਗੱਠਜੋੜ, ਔਰ ਜਿਹੜੀ ਗੱਲ ਕਹੀ ਕਿ ਸ਼ਾਇਦ ਕਿਤੇ ਬੀਜੇਪੀ ਵੱਲ ਨੂੰ ਨਾ ਵੋਟ ਪਾ ਦੇਣ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।